ਕੌਮ ਹੀ ਖਤਮ ਕਰਤੀ ਜੀ ਦੋ ਤਰੀਕ ਦੇ ਹੁਕਮਨਾਮੇ ਨੇ, ਕੌਮ ਹੀ ਖਤਮ। ਕੌਣ ਹੈ ਕੌਮ? ਇੱਕ ਵਿਅਕਤੀ ਕੌਮ ਹੈ? ਇੱਕ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਹੈ? ਕਿੱਡੀ ਕਮਾਲ ਦੀ ਗੱਲ ਹੈ। ਮੈਨੂੰ ਲੱਗਦਾ ਜੇ ਇਹੀ ਵਰਤਾਰਾ ਰਿਹਾ ਨਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਹੀ ਕਹਿਣ ਲੱਗ ਜਾਣਾ। ਵੈਸੇ ਮੰਨਣ ਤਾਂ ਲੱਗ ਪਏ ਹੈ, ਗੁਰੂ ਹੀ ਹੈ ਸਾਡਾ। ਨਾ ਇਸ ਤਰ੍ਹਾਂ ਕਰੋ। ਇਹ ਸੰਸਥਾਵਾਂ, ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਸ਼ਹੀਦਾਂ ਦੇ ਖੂਨ ਦੇ ਨਾਲ ਬਣੀ ਸੰਸਥਾ ਹੈ। ਔਰ ਪਤਾ ਕਿਸ ਵਾਸਤੇ ਬਣਾਈ? ਕੇਵਲ ਗੁਰਦੁਆਰਾ ਪ੍ਰਬੰਧ ਨੂੰ ਚਲਾਉਣ ਵਾਸਤੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਇਹ ਸੰਸਥਾ ਨਹੀਂ ਸੀ ਬਣਾਈ, ਬਲਕਿ ਇਸ ਸੰਸਥਾ ਨੂੰ ਬਣਾਉਣ ਦੇ ਪਿੱਛੇ ਸਾਡੇ ਦਾਨੀ ਬਜ਼ੁਰਗਾਂ ਦਾ ਇਹ ਸੰਕਲਪ ਸੀ ਕਿ ਇਸ ਸੰਸਥਾ ਦੇ ਦੁਆਰਾ ਅਸੀਂ ਸਿੱਖ ਸਿਧਾਂਤ, ਸਿੱਖ ਫਲਸਫੇ ਤੇ ਸਿੱਖ ਮਰਿਆਦਾ ਦੇ ਬੋਲ ਬਾਲੇ ਕਰਨੇ ਆ ਦੁਨੀਆ 'ਚ। ਇਸ ਲਈ ਇਹ ਸੰਸਥਾ ਬਣਾਈ ਗਈ ਸੀ। ਕੇਵਲ ਗੁਰਦੁਆਰਾ ਪ੍ਰਬੰਧ ਲਈ ਨਹੀਂ ਸੀ ਬਣਾਈ। ਪ੍ਰਬੰਧ ਤਾਂ ਪੁਜਾਰੀ ਕਰ ਹੀ ਰਹੇ ਸੀ, ਮਹੰਤ ਕਰ ਹੀ ਰਹੇ ਸੀ। ਇਹ ਸੰਸਥਾ ਇਸ ਲਈ ਬਣਾਈ ਗਈ ਸੀ ਤਾਂ ਕਿ ਸਿੱਖ ਸੰਕਲਪ ਦੀ ਰਾਖੀ ਹੋ ਸਕੇ, ਸਿੱਖ ਸਿਧਾਂਤ ਦੀ ਰਾਖੀ ਹੋ ਸਕੇ, ਸਿੱਖ ਪਰੰਪਰਾ ਦੀ ਰਾਖੀ ਹੋ ਸਕੇ, ਸਿੱਖ ਮਰਿਆਦਾ ਦੀ ਰਾਖੀ ਹੋ ਸਕੇ। ਇਸ ਲਈ ਇਹ ਸੰਸਥਾ ਬਣਾਈ ਗਈ ਸੀ। ਤੇ ਅਸੀਂ ਕੀ ਕਰ ਰਹੇ ਹਾਂ? ਇਹ ਸਾਨੂੰ ਸੋਚਣਾ ਪਏਗਾ। ਮੈਂ ਫਿਰ ਕਹਿ ਦਿਆਂ, ਦੇਖੋ ਵੱਡੀ ਗਿਣਤੀ 'ਚ ਅੱਜ ਦੀ ਇਸ ਵਿਚਾਰ ਗੋਸ਼ਟੀ ਦੇ ਵਿੱਚ ਨੌਜਵਾਨ ਬੈਠੇ ਨੇ। ਮੈਂ ਹਰ ਜਗ੍ਹਾ ਹੀ ਇਹ ਗੱਲ ਕਹਿਣਾ ਕਿ ਨੌਜਵਾਨੋ ਉੱਠੋ, ਹੁਣ ਤੁਹਾਡੇ ਬਿਨਾਂ ਇਹਨਾਂ ਪੰਥਕ ਸੰਸਥਾਵਾਂ ਦੇ ਮਲਾਲ ਨੂੰ ਕਿਸੇ ਨੇ ਨਹੀਂ ਬਚਾਉਣਾ ਹੈ। ਤੁਹਾਡੇ ਕੋਲ ਵਿਜ਼ਨ ਹੈ, ਤੁਹਾਡੇ ਕੋਲ ਜੋਸ਼ ਹੈ, ਤੁਹਾਡੇ ਕੋਲ ਸੋਚ ਹੈ, ਤੁਹਾਡੇ ਕੋਲ ਹਿੰਮਤ ਹੈ। ਤੇ ਜੇ ਅਸੀਂ ਨਾ ਉੱਠੇ ਤੇ ਇਹ ਲੋਕ ਸਾਡੀਆਂ ਸੰਸਥਾਵਾਂ ਨੂੰ ਬਰਬਾਦ ਕਰ ਦੇਣਗੇ। ਮੈਂ ਕਈ ਵਾਰੀ ਕਿਹਾ ਕਿ ਸਾਡੀਆਂ ਸੰਸਥਾਵਾਂ ਇੰਨੀ ਅਹਿਮੀਅਤ ਰੱਖਦੀਆਂ ਨੇ ਜਿੰਨੀ ਮਨੁੱਖਾ ਸਰੀਰ ਦੇ ਵਿੱਚ ਰੀੜ੍ਹ ਦੀ ਹੱਡੀ। ਜੇ ਜਰਾ ਜਿੰਨੀ ਵੀ ਇਹ ਰੀੜ੍ਹ ਦੀ ਹੱਡੀ ਡੈਮੇਜ ਹੋ ਗਈ ਨਾ, ਤੇ ਮੰਜੇ ਤੋਂ ਉੱਠਿਆ ਨਹੀਂ ਨਾ ਜਾਂਦਾ ਜਿਵੇਂ ਕਿਸੇ ਤੋਂ, ਚੱਲ ਫਿਰਿਆ ਨਹੀਂ ਨਾ ਜਾਂਦਾ ਕਿਸੇ ਤੋਂ। ਜੇ ਸਾਡੀਆਂ ਸੰਸਥਾਵਾਂ ਨੂੰ ਇਸੇ ਤਰ੍ਹਾਂ ਹੀ ਇਹ ਲੋਕ ਕਮਜ਼ੋਰ ਕਰਦੇ ਰਹੇ ਤੇ ਕੌਮ ਤੋਂ ਉੱਠਿਆ ਨਹੀਂ ਜਾਣਾ, ਤੇ ਗੁਰੂ ਨੇ ਸਾਨੂੰ ਮਾਫ ਨਹੀਂ ਕਰਨਾ ਹੈ। ਗੁਰੂ ਨੇ ਸਾਨੂੰ ਮਾਫ ਨਹੀਂ ਕਰਨਾ। ਇਹ ਸਾਡੀ ਇੰਸਟੀਟਿਊਸ਼ਨ ਹੈ, ਇਹ ਸਾਡੀ ਇੰਸਟੀਟਿਊਸ਼ਨ ਹੈ। ਇਹ ਜਿਹੜੇ ਜਿਵੇਂ ਸਰਦਾਰ ਮੇਜਰ ਸਿੰਘ ਜੀ ਨੇ ਕਿਹਾ, ਕਰਪਸ਼ਨ, ਬੇਈਮਾਨੀ, ਇਹ ਛੋਟੇ ਮਸਲੇ ਨੇ।
ਸਿਧਾਂਤ ਦੇ ਉੱਤੇ ਹਮਲਾ, ਸਿਧਾਂਤ ਦਾ ਕਚੁੰਬਰ ਕੱਢਣਾ, ਸਿਧਾਂਤ ਨੂੰ ਪਿੱਠ ਦੇਣੀ, ਇਹ ਬਹੁਤ ਵੱਡੇ ਮਸਲੇ। ਕੁਝ ਅਧਿਕਾਰੀ ਖਾ ਗਏ, ਨਹੀਂ ਖਾ ਗਏ, ਕੁਝ ਅਹੁਦੇਦਾਰ ਖਾ ਗਏ, ਨਹੀਂ ਖਾ ਗਏ, ਕੋਈ ਗੱਲ ਨਹੀਂ, ਪੈਸਾ ਖਾਧਾ ਨਾ, ਹੋਰ ਆ ਜਾਏਗਾ। ਪਰ ਜੇ ਇਹ ਸਿਧਾਂਤ ਨੂੰ ਡੈਮੇਜ ਕਰਨ ਲੱਗ ਗਏ ਤੇ ਸਿਧਾਂਤ ਦਾ ਜਿਹੜਾ ਨੁਕਸਾਨਿਆ ਜਾਣਾ ਜਿਹੜਾ ਹੈ, ਇਹ ਸਾਡੇ ਲਈ ਬਹੁਤ ਘਾਤਕ ਹੋਣਾ, ਬਹੁਤ ਘਾਤਕ ਹੋਣਾ। ਤਾਂ ਸੰਸਾਰ ਇੱਥੇ ਜੇ ਧਰਮ ਦੇ ਨਾਂ ਦੇ ਉੱਤੇ ਖਾਣ ਵਾਲੇ ਬਹੁਤ ਹੈ ਤੇ ਧਰਮ ਲਈ ਆਪਣੇ ਆਪ ਨੂੰ ਉਜਾੜਨ ਵਾਲੇ ਵੀ ਬੈਠੇ ਹੈ, ਆਪਣੇ ਆਪ ਨੂੰ ਧਰਮ ਲਈ ਕੁਰਬਾਨ ਕਰਨ ਵਾਲੇ ਵੀ ਇੱਥੇ ਬੈਠੇ ਹੈ। ਫੇਰ ਹੀ ਸੰਸਾਰ ਚੱਲ ਰਿਹਾ, ਫੇਰ ਹੀ ਦੁਨੀਆ ਚੱਲ ਰਹੀ ਹੈ। ਬਾਹਰ ਮੀਡੀਆ ਵਾਲੇ ਪ੍ਰਸ਼ਨ ਕਰ ਰਹੇ ਸੀ ਜੀ ਫਲਾਣੇ ਨੇ ਤੁਹਾਡੇ ਬਾਰੇ ਆਹ ਕਹਿਤਾ, ਫਲਾਣੇ ਨੇ ਤੁਹਾਡੇ ਬਾਰੇ ਇਹ ਕਹਿਤਾ। ਮੈਂ ਇਹੋ ਗੱਲ ਕਹੀ ਹੈ ਕਿ ਮੈਂ ਹੁਣ ਕੋਈ ਜਵਾਬ ਨਹੀਂ ਦੇਣਾ, ਕਿਉਂਕਿ ਜਦੋਂ ਬੰਦਾ ਤੁਹਾਡੀ ਉਮੀਦ ਤੋਂ ਬਹੁਤ ਜ਼ਿਆਦਾ ਥੱਲੇ ਚਲਾ ਜਾਏ ਫਿਰ ਤੁਹਾਨੂੰ ਚੁੱਪ ਕਰ ਜਾਣਾ ਚਾਹੀਦਾ, ਕਿਉਂਕਿ ਤੁਸੀਂ ਉਹਨਾਂ ਥੱਲੇ ਨਹੀਂ ਜਾ ਸਕਦੇ। ਤੇ ਜੇ ਜਾ ਸਕਦੇ ਹੋ ਤੇ ਫਿਰ ਦੇਈ ਜਾਓ ਜਵਾਬ, ਫਿਰ ਜਾਈ ਜਾਓ। ਜਦੋਂ ਤੁਹਾਡੀ ਉਮੀਦ ਤੋਂ ਵੀ ਇਹ ਇੱਥੋਂ ਤੱਕ ਡਿੱਗ ਸਕਦੇ ਨੇ, ਬਸ ਇਦੋਂ ਥੱਲੇ ਨਹੀਂ ਡਿੱਗਣਗੇ, ਫਿਰ ਵੀ ਯਾਰ ਦਸਤਾਰਾਂ ਸਜਾਉਂਦੇ ਆ, ਮੂੰਹ ਤੇ ਦਾੜੀਆਂ, ਇਦੋਂ ਥੱਲੇ ਨਹੀਂ ਜਾ ਸਕਦੇ। ਪਰ ਜੇ ਤੁਹਾਡੀ ਉਮੀਦ ਤੋਂ ਸੌ ਗੁਣਾ ਥੱਲੇ ਚਲੇ ਜਾਣ ਫਿਰ ਤੁਹਾਨੂੰ ਚੁੱਪ ਕਰ ਜਾਣਾ ਚਾਹੀਦਾ, ਸ਼ਾਂਤ ਹੋ ਜਾਣਾ ਚਾਹੀਦਾ। ਤੇ ਜਾਂ ਫਿਰ ਤਿਆਰੀ ਕਰ ਲਓ ਵੀ ਠੀਕ ਹੈ, ਕਮਰ ਕਸਾ ਕਰ ਲਓ ਵੀ ਉਤਰਾਂ ਦੇ ਚੱਕਰ 'ਚ ਇਹਨਾਂ ਦੇ ਬਰਾਬਰ, ਵੀ ਸਾਡੇ ਤੋਂ ਤਾਂ ਨਹੀਂ ਉਤਰਿਆ ਜਾਣਾ ਇਹਨਾਂ ਦੇ ਬਰਾਬਰ, ਮੇਰੇ ਤੋਂ ਤਾਂ ਨਹੀਂ ਉਤਰਿਆ ਜਾਣਾ। ਹੋ ਕੀ ਰਿਹਾ? ਮੈਂ ਬੋਲਦਾ, ਉਹ ਬੋਲਦੇ ਆ, ਸਿੱਖ ਵਿਰੋਧੀ ਜਿਹੜੇ ਆ ਤਮਾਸ਼ਾ ਦੇਖ ਰਹੇ। ਅਸੀਂ ਤਾਂ ਨਹੀਂ ਕੌਮ ਨੂੰ ਤਮਾਸ਼ਾ ਦਿਖਾਉਣਾ ਹੈ। ਜੇ ਉਹ ਸਿਆਣੇ ਨਹੀਂ ਤੇ ਘੱਟੋ ਘੱਟ ਅਸੀਂ ਸਿਆਣੇ ਬਣ। ਇਸ ਕਰਕੇ ਮੈਂ ਉਹਨਾਂ ਦੀਆਂ ਕਈਆਂ ਗੱਲਾਂ ਦਾ ਹੁਣ ਕੋਈ ਜਵਾਬ ਨਹੀਂ ਦੇਣਾ।